ਉਹ ਰਾਮੇ ਕਿਵੇਂ ਆ?
ਉਹ ਕੀ ਹਾਲ ਆ ਬਾਈ?
ਠੀਕ ਆ।
ਹੋ ਠੀਕ ਆ?
ਤੇ ਹੋਰ ਚਾਚਾ ਕੀ ਹਾਲ ਆ?
ਠੀਕ ਠਾਕ ਆ ਭਾਈ।
ਤੇ ਮੇਰੀ ਗੱਲ ਸੁਣ, ਅੱਜ ਦਾ ਯਾਰ ਵੋਟਾਂ ਸੀਗੀਆਂ।
ਹਾਂ ਹਾਂ ਬਾਈ, ਵੋਟਾਂ ਹੈਗਾ।
ਨਹੀਂ, ਵੋਟਾਂ ਦਾ ਉਹਦਾ ਤੇਰੀ ਮੈਂ ਗੱਲ ਸਮਝ ਗਿਆ ਯਾਰ, ਤੇ ਬਹੁਤ ਕੀ ਕਹਿੰਦੇ ਉਹਨੂੰ, ਤੇ ਅੱਜ ਤੂੰ ਫੇਰ ਦਿਹਾੜੀ ਆਇਆ ਫਿਰਦਾ, ਤੇ ਵੋਟਾਂ ਦਾ ਕਿਵੇਂ ਕਰੇਗਾ?
ਹਾਂ ਉਹ ਬਾਈ ਸ਼ਰਮਾ, ਤੈਨੂੰ ਮੇਰੀ ਗੱਲ ਸੁਣ, ਆਪਾਂ ਮੰਨਦੇ ਆ ਵੀ ਵੋਟ ਪਾਉਣਾ ਆਪਣਾ ਅਧਿਕਾਰ ਹੈ, ਪਰ ਭਰਾਵਾ ਕੰਮ ਵੀ ਜ਼ਰੂਰੀ ਹੈ।
ਵੋਟ ਪਾਉਣੀ ਜ਼ਰੂਰੀ ਆ ਯਾਰ। ਹੂੰ
ਤੈਨੂੰ ਪਤਾ ਦਿਹਾੜੀਦਾਰ ਬੰਦੇ ਆ, ਕੰਮ ਵੀ ਜ਼ਰੂਰੀ ਆ।
ਹੂੰ ਹੂੰ
ਵੋਟ ਪਾ ਕੇ ਆਵਾਂਗੇ, ਇਹ ਨਹੀਂ ਵੀ ਪਾਉਂਦੇ ਨਹੀਂ, ਪਰ ਤੈਨੂੰ ਪਤਾ ਭਰਾਵਾ ਵੋਟਾਂ ਵਾਲਿਆਂ ਦਾ ਵੋਟਾਂ ਲੈ ਕੇ ਹੋ ਜਾਣਾ ਪਾਸੇ, ਆਪਾਂ ਨੂੰ ਤਾਂ ਕਰਕੇ ਹੀ ਖਾਣਾ ਪੈਣਾ ਹੈਂ।
ਹੂੰ ਇਹ ਵੀ ਗਈ ਗੱਲ ਆ ਯਾਰ, ਪਰਿਵਾਰ ਤਾਂ ਪਾਲਣਾ ਹੀ ਆ।
ਤੇ ਦੂਜੀ ਗੱਲ ਆ ਭਰਾਵਾ, ਹੁਣ ਖੇਤ ਤਾਂ ਫਿਰ ਸਾਨੂੰ ਆਉਣਾ ਹੀ ਪੈਣਾ ਹੈਗਾ। ਆਹ ਸਬਜ਼ੀ ਲੱਗੀ ਹੈਗੀ ਇੱਥੇ ਤੇਰੇ ਸਾਹਮਣੇ, ਇਹਦੇ ਕੋਲੇ ਨਹੀਂ ਆਉਂਦੇ ਤਾਂ ਇਹਦੇ ਕੋਲੇ ਨਹੀਂ ਕੁਛ ਬਚਦਾ, ਇੱਥੇ ਛੱਡਦਾ ਨਹੀਂ ਕੋਈ ਕੁਛ, ਠੀਕ ਹੈ।
ਹੂੰ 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 ਇਹ ਤਾਂ ਗੱਲ ਸਹੀ ਹੈ ਯਾਰ।
ਤੇ ਕੰਮ ਵੀ ਜ਼ਰੂਰੀ ਹੈ।
ਤੇ ਉਹ ਰੁਝਾਨ ਜਾਂ ਕਿਵੇਂ ਆ ਵੋਟਾਂ ਦਾ ਯਾਰ ਰਾਮੇ, ਤੈਨੂੰ ਤਾਂ ਪਤਾ ਹੋਊਗਾ, ਫਿਰਦਾ ਰਹਿਣਾ ਤੂੰ।
ਉਹ ਰੁਝਾਨ ਤਾਂ ਬਾਈ ਯਾਰ ਹੁਣ ਤੈਨੂੰ ਕੀ ਦੱਸਗੇ, ਬਸ ਰੁਝਾਨ ਇਹਨਾਂ ਦੇ ਕੇਰਾਂ ਹੀ ਆ ਹੁਣ, ਹੁਣ ਹੀ ਸਾਰੇ ਆ ਇਹਦਾ ਮਗਰ ਮੂਹਰੇ ਤੁਰੇ ਫਿਰਦੇ ਆ, ਠੀਕ ਆ, ਮੁੜ ਕੇ ਕੋਈ ਨਹੀਂ ਪੁੱਛਦਾ ਬਾਈ ਯਾਰ, ਠੀਕ ਆ।
ਆਹੋ ਸਹੀ ਗੱਲ ਆ, ਮੁੜ ਕੇ ਕਿਹੜਾ ਪੁੱਛਣਾ ਯਾਰ। ਹੂੰ ਸਹੀ ਗੱਲ।
ਇਹ ਆਪਾਂ ਸ਼ੁਰੂ ਤੋਂ ਹੀ ਵੇਂਹਦੇ ਹੀ ਆਉਂਦੇ ਹੈਗੇ, ਜਿੰਨੀ ਮੈਨੂੰ ਲੱਗਦਾ ਵੀ ਤੀਹ ਪੈਂਤੀ ਸਾਲਾਂ ਦੀ ਮੇਰੀ ਉਮਰ ਹੋ ਗਈ, ਅੱਠ ਦਸ ਸਾਲ ਹੋ ਗਏ ਵੋਟਾਂ ਪਾਉਂਦਿਆਂ ਨੂੰ, ਤੇ ਬਸ ਆਹੀ ਕੁਛ ਆ ਭਰਾਵਾ।
ਹੂੰ ਹੂੰ ਹੂੰ
ਉਹ ਹਾਂ ਜਿੱਥੇ ਠੀਕ ਆ ਆਪਣਾ ਮਨ ਮੰਨਿਆ ਉੱਥੇ ਪਾ ਦਿਆਂਗੇ ਭਰਾਵਾ ਵੋਟ ਤਾਂ ਚੱਲ, ਪਰ ਐ ਆ।
ਹੂੰ ਉਹ ਯਾਰ ਐਂ ਆ, ਵੋਟ ਪਾਉਣ ਦਾ ਅਧਿਕਾਰ ਤਾਂ ਚੱਲ ਆਪਾਂ ਨੂੰ ਦਿੱਤਾ ਤੇ ਪਾਉਣੀ ਵੀ ਚਾਹੀਦੀ ਹੈ ਸਾਰਿਆਂ ਨੂੰ, ਪਰ ਯਾਰ ਗੱਲ ਇਹ ਆ ਵੀ ਯਾਰ ਗਰੀਬ ਬੰਦੇ ਦਾ, ਦਿਹਾੜੀਦਾਰ ਬੰਦੇ ਦਾ ਕੀ ਵੋਟ ਪਾਉਣਾ, ਛੁੱਟੀ ਕਿਹੜਾ ਲਊ ਯਾਰ ਸਾਰੇ ਦਿਨ ਦੀ ਯਾਰ, ਹਨਾ?
ਹਾਂ ਹਾਂ ਬਾਈ, ਹਾਂ ਛੁੱਟੀ ਵੀ ਬਾਈ ਛੁੱਟੀ ਕੋਈ ਦਿੰਦਾ ਹੀ ਨਹੀਂਗਾ, ਕੰਮ ਧੰਦੇ ਤੋਂ ਯਾਰ ਐ ਕਿਹੜਾ ਛੁੱਟੀਆਂ ਦਿੰਦਾ ਹੈਗਾ।
ਜਿਹੜਾ ਕੰਮ ਧੰਦੇ ਲੱਗਿਆ ਹੋਵੇ। ਹਾਂ, ਨਹੀਂ ਦਿੰਦਾ ਯਾਰ, ਸਹੀ ਗੱਲ ਆ।
ਹਾਂ
ਤੇ ਉਹ ਬਸ ਉਦੋਂ ਦੇ ਰੁਝਾਨ ਜਾਂ ਉਦੋਂ ਹੀ ਹੁੰਦਾ ਯਾਰ ਜਦੋਂ ਵੋਟ ਚਿਰ ਵੋਟ ਪੈਂਦੀ ਨਹੀਂ, ਉਦੋਂ ਬਾਅਦ ਕਿਹਨੇ ਪੁੱਛਣਾ ਯਾਰ।
ਹਾਂ ਹੁਣ ਇਹ ਡੂ ਜਿਵੇਂ ਡੇ ਬਣਾਉਣ ਲੱਗ ਜਾਂਦੇ ਮਜ਼ਦੂਰ ਡੇ ਹਨਾ, ਤੇ ਮਜ਼ਦੂਰ ਡੇ 'ਚ ਦੱਸ ਮਜ਼ਦੂਰ ਨੂੰ ਕੋਈ ਕੁਰਸੀ ਤੇ ਬਹਾ ਕੇ ਰੋਟੀਆਂ ਖਵਾਉਂਦਾ ਬਾਈ?
ਹਾਂ ਤੇ ਫੇਰ ਉਹਨੂੰ ਤਾਂ ਕਰਨੀ, ਸਹੀ ਗੱਲ ਆ।
ਉਹਨੂੰ ਤਾਂ ਮਜ਼ਦੂਰੀ ਕਰਕੇ ਹੀ ਰੋਟੀ ਮਿਲੂਗੀ ਨਾ। ਇਹਦਾ ਸਭ ਇੱਕ ਗੱਲਾਂ ਹੁੰਦੀਆਂ ਸ਼ਰਮਾ ਯਾਰ, ਸਾਨੂੰ ਤਾਂ ਬਾਈ ਕਰਕੇ ਹੀ ਖਾਣਾ ਪੈਂਦਾ ਹੈਗਾ।
ਹੂੰ ਕਰਕੇ ਸਹੀ ਗੱਲ ਆ।
ਹੈਂ ਹਾਂ
ਬਾਕੀ ਐ ਨਾ, ਜੇ ਆਪਾਂ ਛੁੱਟੀਆਂ ਮਾਰਾਂਗੇ ਨਾ ਮਗਰ ਲੱਗ ਕੇ, ਤੇ ਫੇਰ ਕੀ ਕਹਿੰਦੇ ਉਹਨੂੰ ਨਾ ਤਾਂ ਉਹ ਜਵਾਕ ਨਹੀਂ ਘਰ ਨਹੀਂ ਤੁਰਦਾ।
ਹਾਂ ਉਹ ਭਰਾਵਾ ਘਰ ਨਹੀਂ ਤੁਰਦਾ, ਘਰ ਨਹੀਂ ਤੁਰਦਾ, ਘਰ ਨਹੀਂ ਤੁਰਦਾ ਗਾ।
ਸਹੀ ਗੱਲ ਆ, ਸਹੀ ਗੱਲ ਆ, ਇਹ ਤਾਂ ਤੇਰੀ ਗੱਲ ਸਹੀ ਹੈ।
ਹੈਂ ਕਹੋ ਉਹੀ ਕਮਾਉਣਾ ਉਹੀ ਖਾਣਾ ਬਾਈ ਯਾਰ।
ਬਾਕੀ ਐ ਯਾਰ, ਹਾਂ ਉਧਰ ਵੋਟਾਂ ਕੰਨੀ ਵਗ ਜਾਓਗੇ ਤੁਸੀਂ, ਇੱਧਰ ਤੁਹਾਡੀ ਕੋਈ ਸਬਜ਼ੀ ਤੋੜ ਕੇ ਤੁਹਾਡੀਆਂ ਵੋਟਾਂ ਕੱਢ ਜੂਗਾ ਕੋਈ ਇੱਥੇ, ਹੈਂ ਨੁਕਸਾਨ ਕਰ ਜੂਗਾ।
ਹਾਂ ਹਾਂ ਉਹ ਇਧਰੋਂ ਕੋਈ ਸਾਡਾ ਇਧਰੋਂ ਕੰਮ ਕਰ ਜੂ। ਇਹ ਭਰਾਵਾ ਸਬਜ਼ੀ ਅਗਲਾ ਕਹਿ ਆਂਦਾ ਸਬਜ਼ੀ ਲਾਉਣੀ ਚਾਹੀਦੀ ਆਪਦੀ, ਆ ਸਬਜ਼ੀ ਲਾਈ ਵੀ ਐ।
ਹੂੰ
ਆ ਚਾਚਾ ਵਿਚਾਰਾ ਇੱਥੇ, ਮੈਂ ਤਾਂ ਉਹਨਾਂ ਦਾ ਮੰਨ ਲਾ ਦਿਨੇ ਅਸੀਂ ਤਾਂ ਕੰਮ ਧੰਦਾ ਕਰਾਉਂਦੇ ਆ ਦੋਨੇ, ਦੂਜਾ ਚਾਚੇ ਦਾ ਮੁੰਡਾ ਨਾਲ, ਤੇ ਮੈਂ ਅਸੀਂ ਤਾਂ ਚੱਲ ਘਰੇ ਬਹਿ, ਵਿਚਾਰੇ ਦਾ ਪੱਕਾ ਡਾਇਆ ਵਾ ਮੰਜਾ ਹੋ ਪਿਆ ਹੈਗਾ, ਦਿਨ ਰਾਤ ਇੱਥੇ ਰਹਿੰਦਾ ਸਬਜ਼ੀ ਕੋਲੇ ਇਹ, ਫੇਰ ਸਬਜ਼ੀ ਹੁੰਦੀ ਐ।
ਹਾਂ ਹਾਂ ਚਾਚਾ ਭਤੀਜਾ। ਹਾਂ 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 ਅੱਛਾ ਤੇ ਫੇਰ ਯਾਰ
ਅਗਲਾ ਕਹਿ ਜਾਂਦਾ ਵੀ ਆਪਦੀ ਸਬਜ਼ੀ ਲਾ ਲਓ, ਆਪਦੀ ਸਬਜ਼ੀ ਲਾ ਕੇ ਕੀ ਕਰੂਗਾ? ਜਿਹੜੇ ਨਹੀਂ ਲਾਉਂਦੇਗੇ, ਜਿਹੜੇ ਦਾ ਜੀ ਕਰਦਾ ਆ ਕੇ ਦੇ ਕੇ ਵਟਾ ਕੱਦੂ ਨੂੰ ਜਾਂ ਪੇਠੇ ਨੂੰ ਤੁਰ ਜਾਂਦਾ ਹੈਗਾ।
ਹੂੰ ਹੂੰ ਸਹੀ,
ਫਿਰ ਐ ਵੀ ਨਹੀਂ ਵੇਂਦਾ ਅਗਲਾ ਵੀ ਚੱਲ ਇੱਕ ਅੱਧਾ ਤੋੜ ਕੇ ਲੈ, ਇਹ ਨਹੀਂ ਪਤਾ ਵੱਲ ਹੀ ਪੱਟ ਜਾਣ ਭਰਾਵਾ।
ਵਾਲੀ ਪੱਟ ਕੇ ਲੈ ਜਾਣ, ਸਹੀ ਗੱਲ ਆ।
ਹਾਂ ਇਹ ਸਾਰਾ ਕੁਝ ਵੇਖਣਾ ਪੈਂਦਾ ਹੁਣ।
ਤੇ ਫਿਰ ਚਲ ਐਂ ਕਰੀ, ਚਾਚੇ ਨੂੰ ਮੈਂ ਕਹਿ ਜੂੰਗਾ ਤੇ ਵੋਟ ਦਾ ਯਾਰ ਪਾ ਆਈ ਫਿਰ।
ਹਾਂ ਵੋਟ ਤਾਂ ਪਾ ਕੇ ਆਵਾਂਗੇ ਬਾਈ, ਨਹੀਂ ਵੋਟ ਤਾਂ ਪਾਵਾਂਗੇ, ਵੋਟ ਤਾਂ ਅਸੀਂ ਦੋਨੇ ਹੀ ਜਾਵਾਂਗੇ, ਚਾਚਾ ਵੀ ਜਾਊਗਾ।
ਹਾਂ ਟਾਈਮ ਚੋਂ ਟਾਈਮ ਕੱਢ ਕੇ, ਕਿਉਂਕਿ ਆਪਣਾ ਹਾਂ ਚਾਚਾ ਵੀ ਉਹਦੇ ਅਧਿਕਾਰ ਆਪਣਾ ਯਾਰ।
ਹਾਂ ਹਾਂ ਵੋਟ ਤਾਂ ਬਾਈ ਪਾ ਕੇ ਆਵਾਂਗੇ।
ਤੇ ਹਾਂ ਪਾਈ ਬਈ ਆਪਦੇ ਕਿਸੇ ਦੇ ਮਗਰ ਲਾ ਕੇ ਨਾ ਰਾਮੇ ਵੋਟ ਪਾਈ।
ਨਹੀਂ ਨਹੀਂ ਮਗਰ ਲੱਗ ਕੇ ਨਹੀਂ, ਨਾ ਨਾ ਵੋਟ ਨਹੀਂ ਆਪਾਂ ਮਗਰ ਲੱਗ ਕੇ ਪਾਉਂਦੇਗੇ, ਨਾ ਨਾ ਨਾ।
ਹਾਂ ਨਾ ਨਾ ਨਾ, ਇਹ ਨਾ ਮੇਰੀ ਗੱਲ ਸੁਣ, ਇਹ ਕੇਰਾ ਆਪਦੇ ਆਪ ਨੂੰ ਉਹ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਯਾਰ ਅਸੀਂ ਇੱਧਰ ਪਵਾ ਲਈਏ ਵੋਟ, ਇਹ ਤੋਂ ਇੱਧਰ ਪਵਾ ਲਈਏ।
ਹਾਂ
ਜਿਹੜਾ ਤੇਰਾ ਇੱਥੋਂ ਦਿਲ ਇੱਥੋਂ ਕਹਿੰਦਾ ਨਾ, ਉਹਨੂੰ ਵੋਟ ਪਾ ਕੇ ਆਈ।
ਨਾ ਨਾ ਹਾਂ ਨਾਲੇ ਤੈਨੂੰ ਪਤਾ ਸ਼ਰਮਾ, ਆਪਾਂ ਸ਼- ਨਸ਼ੇ ਮਗਰ ਜਾਂ ਮੰਨ ਲਾ ਕੋਈ ਦਾਰੂ ਦੀ ਬੋਤਲ ਮਗਰ ਤਾਂ ਜਾਣਾ ਨਹੀਂ, ਜਾਂ ਪੈਸਿਆਂ ਮਗਰ ਤਾਂ ਜਾਣਾ ਨਹੀਂ।
ਨਹੀਂ, ਠੀਕ ਆ ਯਾਰ।
ਠੀਕ ਹੈ ਨਾ? ਆਪਣੇ ਕੋਲੇ ਇੱਕੋ ਇੱਕ ਅਧਿਕਾਰ ਹੈ। ਮੰਨ ਲਾ ਜੇ ਦਾਰੂ ਦੀ ਬੋਤਲ ਵੀ ਦੇ ਦੇਣਗੇ ਜਾਂ ਹਜ਼ਾਰ ਪੰਜ ਸੌ ਰੁਪਏ ਦੇ ਤਾਂ ਮੇਰੀ ਕਿਹੜਾ ਉਮਰ ਲੰਘਣ ਲੱਗੀ ਉਹਦੇ ਨਾਲ।
ਇਹ ਗੱਲ ਸਹੀ।
ਹੈ, ਆਹੀ ਕਾ- ਕਾ- ਦਿਹਾੜੀ ਕਰਕੇ ਹੀ ਖਾਣਾ ਆਪਾਂ।
ਦਿਹਾੜੀ ਕਰਕੇ ਹੀ ਖਾਣਾ, ਸਹੀ ਗੱਲ ਆ।
ਤੇ ਕੋਈ ਨਹੀਂ, ਵੋਟ ਤਾਂ ਬਈ ਪਾ ਕੇ ਆਵਾਂਗੇ। ਕੋਈ ਗੱਲ ਹਾਂ ਹਾਂ ਜਾਵਾਂਗੇ ਬਈ ਜ਼ਰੂਰ।
ਹਾਂ, ਚੱਲ ਜਾ ਆਈ ਫਿਰ ਹੈ। ਹਾਂ, ਤੇ ਬਾਅਦ ਜਿਹੜਾ ਦਿਲ ਮੰਨੇ ਨਾ, ਉਸੇ ਨੂੰ ਪਾਈ ਮੇਰਾ।
ਹਾਂ ਹਾਂ ਨਹੀਂ ਨਹੀਂ ਬਈ, ਉਹ ਨਹੀਂ ਪਾਵਾਂਗੇ। ਹਾਂ, ਆਪਣੇ ਜਿਹੜਾ ਦਿਲ ਮੰਨਿਆ ਉਹ ਨਹੀਂ ਪਾਵਾਂਗੇ। ਹਾਂ, ਠੀਕ ਆ ਬਾਈ, ਚੰਗਾ।